ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹੁਣ ਕੱਲ੍ਹ ਕਿਸੇ ਨੇ ਪੁੱਛਿਆ ਵੀ ਸਾਨੂੰ ਕਮਰ ਦਰਦ ਹੁੰਦਾ ਹੈ ਨਾ, ਕਮਰ ਦਰਦ ਬਾਰੇ ਦੱਸੋ। ਇਹ ਜੇ ਤਾਂ ਤੁਹਾਡੀ ਡਿਸਕ ਹਿੱਲੀ ਹੈ, ਹੈ ਨਾ, ਤਾਂ ਤਾਂ ਹੋਰ ਇਲਾਜ ਹੈ, ਪਰ ਜੇ ਡਿਸਕ ਨਹੀਂ ਨਾ ਹਿੱਲੀ, ਮੇਰੇ ਵੀ ਐਂ ਕਮਰ ਦਰਦ ਹੁੰਦਾ। ਪਤਾ ਫਿਰ ਤੁਸੀਂ ਕੀ ਕਰਨਾ? ਇੱਕ ਤਾਂ ਜੇ ਹੋ ਸਕੇ ਚਾਹ ਛੱਡ ਦਿਓ। ਜੇ ਚਾਹ ਛੱਡ ਨਹੀਂ ਸਕਦੇ, ਫਿਰ ਥੋੜ੍ਹਾ ਵਿੱਚ ਨਾ ਉਹ ਪਾ ਲਿਆ ਕਰੋ ਅਦਰਕ, ਇੰਨਾ ਕੁ ਸਿੱਟ ਲਿਆ ਵਿੱਚ ਜਦੋਂ ਚਾਹ ਉਬਾਲਦੇ ਹੋ, ਹੈ ਨਾ। ਅਤੇ ਥੋੜ੍ਹੀ ਜਿਹੀ ਜੇ ਤੁਸੀਂ ਦੋ ਚਾਰ ਵਾਰੀ ਪੀਂਦੇ ਹੋ, ਥੋੜ੍ਹਾ ਘੱਟ ਕਰ ਲਓ, ਹੈ ਨਾ। ਅਤੇ ਇਹ ਬਸ ਥੋੜ੍ਹਾ ਜਿਹਾ ਉਹ ਘੱਟ ਪੀਓਗੇ ਤਾਂ ਚਾਹ, ਇਹ ਚਾਹ ਵੀ ਖਰਾਬ ਕਰਦੀ ਹੈ, ਹੈ ਨਾ। ਅਤੇ ਜੇ ਭਾਈ ਨਹੀਂ ਸਰਦਾ, ਫਿਰ ਜਿੰਨੀ ਮਰਜ਼ੀ ਪੀ ਚੱਲੋ, ਵੈਸੇ ਥੋੜ੍ਹੀ ਚਾਹ ਘੱਟ ਕਰ ਦਿਓ, ਹੈ ਨਾ। ਅਤੇ ਬਾਕੀ ਤੁਸੀਂ ਉਹ ਪਨੀਰ ਲੈ ਲਓ, ਜੇ ਘਰ ਦਾ ਬਣਾ ਸਕਦੇ ਹੋ ਤਾਂ ਵਧੀਆ, ਅਤੇ ਜੇ ਵਧੀਆ ਅਸਲੀ ਤੁਹਾਨੂੰ ਪਨੀਰ ਮਿਲ ਜੇ ਤਾਂ ਪਨੀਰ ਨੂੰ ਥੋੜ੍ਹਾ ਰੋਸਟ ਕਰ ਲਓ ਅਤੇ ਉਹਦੇ ਵਿੱਚ ਕਾਲਾ ਨਮਕ ਲਾ ਲਓ ਉਹਨੂੰ। 25 ਗ੍ਰਾਮ ਤੋਂ 50, 60, 70, 100 ਗ੍ਰਾਮ ਤੱਕ ਵੀ ਤੁਸੀਂ ਲੈ ਸਕਦੇ ਹੋ। ਰੋਜ਼ 2 ਦਿਨ ਛੱਡ ਕੇ ਲੈ ਲਿਆ ਕਰੋ ਅਤੇ ਨਾਲ ਚਾਰ ਪੰਜ ਮਖਾਣੇ ਖਾ ਲਿਆ ਕਰੋ, ਸਮਝ ਗਏ? ਇਹਦੇ ਨਾਲ ਕਮਰ ਦਰਦ, ਗੋਡਿਆਂ ਦਾ ਦਰਦ, ਹੱਡੀਆਂ 'ਚ ਗੈਪ ਨਹੀਂ ਆਊਗਾ, ਪੈਰਾਂ ਦੇ ਤਲੇ ਮੱਚਦੇ ਨੇ ਨਾ, ਉਹ ਵੀ ਮੱਚਣੋਂ ਹਟ ਜਾਣਗੇ। ਵੈਸੇ ਮੈंने ਮਾਲਸ਼ ਦੱਸਿਆ ਹੋਇਆ ਕਰਨੀ ਤੁਹਾਨੂੰ ਤੇਲ ਦੀ, ਉਹਦੇ ਨਾਲ ਵੀ ਹਟਦੇ ਨੇ ਅਤੇ ਇਹਦੇ ਨਾਲ ਵੀ ਹਟਣਗੇ। ਉਹ ਖਿੱਲ ਮਖਾਣੇ ਨੇ ਜਿਹੜੇ ਲਿਆਉਣੇ ਨੇ, ਪੰਜ ਚਾਰ ਨਾਲ ਉਹ ਖਾ ਲਏ। ਉਹ ਮਾੜਾ ਤਵੇ ਦੇ ਉੱਤੇ ਜਾਂ ਫਰਾਈ ਪੈਨ 'ਚ ਉਹਨੂੰ ਰੋਸਟ ਕਰ ਲਿਆ ਪਨੀਰ ਨੂੰ, ਉਹ 'ਤੇ ਕਾਲਾ ਸੇਂਧਾ ਨਮਕ ਨਹੀਂ, ਕਾਲੇ ਨਮਕ ਦੇ ਆਪਦੇ ਗੁਣ ਨੇ, ਕਾਲਾ ਨਮਕ ਉਹ 'ਤੇ ਲਾ ਲਓ, ਸਵਾਦ ਮੁਤਾਬਕ ਲਾ ਲਓ ਤੁਸੀਂ, ਹੈ ਨਾ। ਅਤੇ 2 ਦਿਨ ਲੈ ਲਿਆ, ਦੋ ਦੋ ਦਿਨਾਂ ਬਾਅਦ ਫੇਰ ਲੈ ਲਿਆ। ਜੇ ਲਗਾਤਾਰ ਖਾ ਸਕਦਾ ਭਾਈ ਲਗਾਤਾਰ ਖਾ ਲਿਓ, ਅਤੇ ਥੋੜ੍ਹੇ ਦਿਨਾਂ 'ਚ ਤੁਹਾਡਾ ਇਹ ਜਿਹੜੇ ਰੋਗ ਦੱਸੇ ਨੇ ਇਹ ਸਾਰੇ ਠੀਕ ਹੋ ਜਾਣਗੇ, ਕਮਰ ਦਰਦ ਹਟ ਜੂਗਾ ਅਤੇ ਪਰਮਾਤਮਾ ਭਲੀ ਕਰੂਗਾ। ਇੱਕ ਛੋਟਾ ਜਿਹਾ ਹੋਰ ਨਿਯਮ ਲੈ ਲਓ, ਪਤਾ ਕੀ ਬਈ ਸਾਡੇ ਤਾਂ ਇਹ ਵੀ ਜਿਵੇਂ ਤੁਸੀਂ ਪਾਣੀ ਹੈ, ਕੋਠੇ 'ਤੇ ਕੋਈ ਭਾਂਡਾ ਰੱਖ ਦਿਓ, ਉਹਦੇ ਵਿੱਚ ਜਾਨਵਰਾਂ ਵਾਸਤੇ ਪਾਣੀ ਪਾਓ। ਅਤੇ ਮੈਂ ਤਾਂ ਇਹ ਵੀ ਜ਼ਰੂਰ ਕਹੂੰਗੀ, ਨਿਯਮ ਲੈ ਲਓ ਵੀ ਮੈਂ ਪਾਣੀ ਪਾਉਣਾ ਹੀ ਪਾਉਣਾ। ਉੱਥੇ ਜਾਨਵਰਾਂ ਨੂੰ ਪਾਣੀ ਨਹੀਂ ਮਿਲਦਾ ਕੋਠੇ 'ਤੇ ਉਹ ਪਾਣੀ, ਹੁਣ ਤਾਂ ਗਰਮੀ ਹੋ ਗਈ, ਸਵੇਰੇ ਤਾਂ ਦੁਪਹਿਰੇ ਤਾਂ ਗਰਮ ਹੋ ਜਾਂਦਾ ਹੋਊ, ਸ਼ਾਮ ਦਾ ਠੰਡਾ ਹੋਊਗਾ, ਸਵੇਰੇ ਠੰਡਾ ਹੁੰਦਾ, ਤੁਸੀਂ ਸਵੇਰੇ ਹੀ ਪਾਣੀ ਭਰ ਦਿਆ ਕਰੋ ਅਤੇ ਉਹ ਜਾਨਵਰਾਂ ਨੂੰ ਪਾਣੀ ਪਿਆਓ, ਪਰਮਾਤਮਾ ਤੁਹਾਡੀ ਸੁਣੂਗਾ, ਤੁਹਾਡੇ ਦਰਦ ਵੀ ਠੀਕ ਹੋ ਜੂਗਾ। ਅਤੇ ਕੋਈ ਛੋਟਾ ਮੋਟਾ ਇੱਕ ਨੇਮ ਹੀ ਲੈ ਲੈਣਾ ਵੀ ਮੈਂ ਜ਼ਰੂਰ ਪਾਇਆ ਕਰੂੰਗੀ, ਸਮਝ ਗਏ? ਬਾਜਰਾ ਮਾੜਾ ਮੋਟਾ, ਹੁਣ ਤਾਂ ਬਾਜਰਾ ਹੈ ਨਹੀਂ, ਉਹ ਵੀ ਕੋਠੇ 'ਤੇ ਜਾਨਵਰ ਲੈ ਜਾਂਦੇ ਨੇ, ਬਾਜਰੇ ਦੀ ਮੁੱਠੀ ਵੀ ਪਾਤੀ, ਠੀਕ ਹੈ ਨਾ। ਅਤੇ ਲਓ ਹੁਣ ਮੈਂ ਇਸ ਤੋਂ ਬਾਅਦ ਤੁਹਾਨੂੰ ਨੁਕਤਾ ਦੱਸਤਾ ਤੇ ਹੁਣ ਮੈਂ ਤੁਹਾਨੂੰ ਗੀਤ ਸੁਣੋ ਮੇਰਾ, ਹੈ ਨਾ। ਤੇ ਇਸ ਤੋਂ ਬਾਅਦ ਮੈਂ ਇੱਕ ਹੋਰ ਨੁਕਤਾ ਦੱਸੂ ਤੁਹਾਨੂੰ, ਤੇ ਉਹ ਵੀ ਕਮਰ ਦਰਦ ਦਾ ਹੀ ਹੈ, ਹੈ ਨਾ। ਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਗੀਤ ਇਹਦੇ ਵਿੱਚ ਇੱਕ ਬੰਦਾ ਨਸ਼ੇ ਕਰਦਾ, ਔਰਤਾਂ ਤੰਗ ਨੇ, ਤੇ ਉਹ ਵਿਚਾਰੀ ਪੇਕੇ ਬੈਠੀ ਆ ਔਰਤ ਕੋਈ, ਫਿਰ ਉਹਦੇ ਨਾਲ ਉਹ ਗੱਲਾਂ ਕਰਦੀ ਆ ਵੀ ਤੂੰ ਤਾਂ ਮੈਨੂੰ ਮੇਰਾ ਸਹੁਰਿਆਂ ਦਾ ਰਾਹ ਹੀ ਭੁੱਲ ਗਿਆ, ਮੈਨੂੰ ਵੀ ਭੁਲਾ ਤਾ, ਇਹ ਕਿਹਨੇ ਕਰਿਆ ਇਹ? ਮਾਂ ਬਾਪ ਦੇ ਵੀ ਸਾਹ ਸੁਕਾ ਰੱਖੇ ਨੇ ਤੈਂ ਸ਼ਰਾਬ ਪੀ ਪੀ ਕੇ, ਹੈ ਨਾ। ਤੇ ਲਓ ਸੁਣੋ ਇਹ ਗੀਤ। ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਇਹ ਮੇਰਾ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਲਓ ਮਾਣੋ ਇਸ ਗੀਤ ਦਾ ਆਨੰਦ ਤੇ ਲੈ ਸੁਣੋ। ਕੋਠੇ ਚੜ੍ਹ ਕੇ ਸੁੱਤਿਆ ਵੇ ਅੰਗ ਪਤਲਿਆ ਕਾਹਨਾ, ਵੇ ਅੰਗ ਪਤਲਿਆ ਕਾਹਨਾ, ਨਾਜੋ ਤਾਂ ਦਿੱਤੀ ਵੇ ਭੁਲਾ, ਨੀਂਦਾਂ ਨੇ, ਨੀਂਦਾਂ ਨੇ ਘੇਰਿਆ ਵੇ। ਕੋਠੇ ਚੜ੍ਹ ਕੇ ਸੁੱਤਿਆ ਵੇ ਅੰਗ ਪਤਲਿਆ ਕਾਹਨਾ, ਵੇ ਅੰਗ ਪਤਲਿਆ ਕਾਹਨਾ, ਭੁੱਲ ਗਿਆ ਵੇ ਸਹੁਰਿਆਂ ਦਾ ਰਾਹ, ਨੀਂਦਾਂ ਨੇ, ਨੀਂਦਾਂ ਨੇ ਘੇਰਿਆ ਵੇ। ਮਾਪਿਆਂ ਮੇਰਿਆਂ ਨੂੰ ਦੱਸ ਦੇ ਵੇ ਅੰਗ ਪਤਲਿਆ ਕਾਹਨਾ, ਵੇ ਅੰਗ ਪਤਲਿਆ ਕਾਹਨਾ, ਕਿਹੜਾ ਮੈਂ ਕੀਤਾ ਵੇ ਗੁਨਾਹ, ਨੀਂਦਾਂ ਨੇ, ਨੀਂਦਾਂ ਨੇ ਘੇਰਿਆ ਵੇ।
ਨਿਤ ਉੱਠ ਰਾਹਾਂ ਦੇਖਦੀ ਵੇ ਅੰਗ ਪਤਲਿਆ ਕਾਹਨਾ, ਵੇ ਅੰਗ ਪਤਲਿਆ ਕਾਹਨਾ, ਚੰਦ ਤੇ ਤਾਰੇ ਨੇ ਗਵਾਹ, ਨੀਂਦਾਂ ਨੇ, ਨੀਂਦਾਂ ਨੇ ਘੇਰਿਆ ਵੇ। ਕੋਠੇ ਚੜ੍ਹ ਕੇ ਸੁੱਤਿਆ ਵੇ ਅੰਗ ਪਤਲਿਆ ਕਾਹਨਾ, ਵੇ ਅੰਗ ਪਤਲਿਆ ਕਾਹਨਾ, ਬੋਤਲ ਨੇ ਤੋਰਿਆ ਕੇ ਡੇਰਾ, ਨੀਂਦਾਂ ਨੇ, ਨੀਂਦਾਂ ਨੇ ਘੇਰਿਆ ਵੇ। ਨਸ਼ਿਆਂ ਨੇ ਮੱਤ ਤੇਰੀ ਮਾਰਤੀ ਵੇ ਅੰਗ ਪਤਲਿਆ ਕਾਹਨਾ, ਵੇ ਅੰਗ ਪਤਲਿਆ ਕਾਹਨਾ, ਮਾਪਿਆਂ ਦੇ ਖਿੱਚ ਲਏ ਸਾਹ, ਨੀਂਦਾਂ ਨੇ, ਨੀਂਦਾਂ ਨੇ ਘੇਰਿਆ ਵੇ। ਕੋਠੇ ਚੜ੍ਹ ਕੇ ਸੁੱਤਿਆ ਵੇ ਅੰਗ ਪਤਲਿਆ ਕਾਹਨਾ, ਵੇ ਅੰਗ ਪਤਲਿਆ ਕਾਹਨਾ, ਚੀਰਾ ਤਾਂ ਦਿੱਤਾ ਵੇ ਬੁਲਾ, ਨੀਂਦਾਂ ਨੇ, ਨੀਂਦਾਂ ਨੇ ਘੇਰਿਆ ਵੇ। ਜੇ ਮੈਂ ਹੁੰਦੀ ਵੇ ਅੰਗ ਪਤਲਿਆ ਕਾਹਨਾ, ਵੇ ਅੰਗ ਪਤਲਿਆ ਕਾਹਨਾ, ਚੇਤੇ ਨਾ ਦਿੰਦੀ ਵੇ ਕੁਰਾ, ਨੀਂਦਾਂ ਨੇ ਘੇਰਿਆ ਵੇ। ਲਓ ਜੀ, ਗੀਤ ਹੋਇਆ ਪੂਰਾ। ਤੇ ਦੇਖਿਓ ਤੁਸੀਂ ਇਹਦਾ ਚੀਰੇ ਚੂਰੇ ਸਭ ਕਿਧਰੇ ਜਾਂਦੇ ਨੇ ਸ਼ਰਾਬੀਆਂ ਦੇ।
ਟੇਢੀਆਂ ਪਗੜੀਆਂ।
ਹਾਂ, ਕਿਧਰੇ ਰੋਲ ਦਿੰਦੇ ਨੇ। ਤੇ ਵਿਚਾਰੀ ਦੁਖੀ ਨੇ, ਉੱਥੋਂ ਉਹ ਗੱਲ ਕਰਦੀ ਹੈ। ਤੇ ਤੁਸੀਂ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ, ਹੈ ਨਾ? ਕੋਈ ਝੂਠ ਤਾਂ ਨਹੀਂ ਬੋਲਿਆ, ਹੈ ਨਾ? ਸਾਰਾ ਸਹੀ ਕਰਿਆ ਨਾ? ਤੇ ਔਰਤਾਂ ਦੁਖੀ ਨੇ, ਪਰਮਾਤਮਾ ਕਰੇ ਇਹ ਕਿਸੇ ਨੂੰ ਨਸ਼ੇ ਦੀ ਲਤ ਨਾ ਲੱਗੇ। ਚਲੋ ਜੀ, ਸਭ ਨਸ਼ੇ ਬਾਰੇ ਵੀ ਮੇਰਾ ਪਾਇਆ ਹੋਇਆ ਇੱਕ ਉਹਦੇ 'ਚ ਨੁਕਤਾ, ਦੋ ਪਾਏ ਨੇ। ਪਰਮਾਤਮਾ ਕਰੇ ਨਾ ਪੀਣ ਬੰਦੇ ਸ਼ਰਾਬ, ਹੈ ਨਾ? ਤੇ ਚਲੋ, ਪਰਮਾਤਮਾ ਆਪੇ ਠੀਕ ਕਰੂਗਾ। ਤੇ ਲਓ ਹੁਣ ਉਹ ਨੁਕਤਾ ਤਾਂ ਤੁਸੀਂ ਕਮਰ ਦਰਦ ਵਾਲਾ ਤਾਂ ਸਮਝ ਲਿਆ ਨਾ ਬਈ, ਮਤਲਬ ਤੁਸੀਂ ਇੱਕ ਤਾਂ ਚਾਹ ਪੀਣੀ ਛੱਡ ਦਿਓ, ਜੇ ਨਹੀਂ ਸਰਦਾ ਤਾਂ ਥੋੜ੍ਹਾ ਚਾਹ ਦੇ ਵਿੱਚ ਅਦਰਕ ਦਾ ਥੋੜ੍ਹਾ ਇੰਨਾ ਕੁ ਟੁਕੜਾ ਪਾ ਲਿਆ ਕਰੋ, ਹੈ ਨਾ? ਉਬਾਲ ਲਿਆ, ਪੀ ਲਿਆ। ਜਿੰਨੀ ਵਾਰੀ ਵੱਧ ਪੀਂਦੇ ਹੋ ਤਾਂ ਉਹ ਥੋੜ੍ਹੀ ਮੋਟੀ ਘਟਾ ਦਿਓ ਚਾਹ। ਤੇ ਬਾਕੀ ਉਹ ਤੁਹਾਨੂੰ ਦੱਸਿਆ ਵੀ ਆਪਣਾ ਪਨੀਰ ਨੂੰ ਰੋਸਟ ਕਰ ਲਓ ਥੋੜ੍ਹਾ ਜਿਹਾ, ਉਹ 'ਤੇ ਕਾਲਾ ਨਮਕ ਪਾ ਲਓ ਤੇ ਉਹ ਤੁਸੀਂ 25 ਤੋਂ 50 ਗ੍ਰਾਮ, 60 ਗ੍ਰਾਮ, 100 ਗ੍ਰਾਮ ਤੱਕ ਵੀ ਲੈ ਸਕਦੇ ਹੋ। ਨਾਲ ਖਿੱਲ ਮਖਾਣੇ ਮੰਗਾ ਲਓ, ਹੈ ਨਾ? ਉਹ ਵੀ ਥੋੜ੍ਹੇ ਦੁੱਧ 'ਚ ਪਾ ਕੇ ਲੈ ਲਏ ਜਾਂ ਨਾਲ ਹੀ ਚੱਬ ਲਏ। ਜਿਹਦੇ ਦੰਦ ਸਹੀ ਨੇ ਉਹ ਤਾਂ ਚੱਬ ਹੀ ਲਊਗਾ ਨਾ। ਖਿੱਲ ਮਖਾਣੇ ਜਿਹੜਾ ਪੰਜੀਰੀ 'ਚ ਪਾਉਂਦੇ ਉਹ ਹੁੰਦੇ ਨੇ, ਹੈ ਨਾ? ਜੇ ਤਾਂ ਨਾ ਹੀ ਉਹ ਨਾ ਲਿਆ ਸਕੋ ਤਾਂ ਇਕੱਲਾ ਪਨੀਰ ਵੀ ਕੰਮ ਕਰ ਜੂ, ਜੇ ਜਾਣੀ ਉਹ ਫਿਰ ਜ਼ਿਆਦਾ ਹੁੰਦਾ ਫਾਇਦਾ ਕਰੂਗਾ। ਤੇ ਤੁਸੀਂ ਮਹੀਨਾ 20 ਦਿਨ ਇਹ ਕਰੋਗੇ ਪ੍ਰਯੋਗ, 2 ਦਿਨ ਛੱਡ ਕੇ ਲੈ ਲਿਆ, 2 ਕੁ ਦਿਨ ਛੱਡ ਕੇ ਪਨੀਰ ਖਾ ਲਿਆ, ਹੈ ਨਾ? ਜੇ ਲਗਾਤਾਰ ਖਾ ਸਕੋ ਤਾਂ ਹੋਰ ਵਧੀਆ, ਨਹੀਂ ਤਾਂ ਐਂ ਕਰ ਲਓ ਤੇ ਇਹ ਕਮਰ ਦਰਦ ਹਟ ਜੂਗਾ ਪੱਕਾ, ਤੇ ਗੋਡਿਆਂ ਦਾ ਦਰਦ ਹਟ ਜੂਗਾ, ਪੈਰਾਂ ਦੇ ਉਹ ਮੱਚਦੇ ਨੇ ਜਿਹੜੇ ਤਲੇ, ਉਹ ਵੀ ਹਟ ਜਾਣਗੇ। ਤੇ ਬਾਕੀ ਮੈਂ ਸੱਚ ਹੁਣ ਫਿਰ ਸਾਨੂੰ ਗੀਤ ਗਾਉਂਦੇ ਗਾਉਂਦੇ ਹੀ ਕਾਲ ਆ ਗਈ, ਸੁਨੇਹਾ ਆਇਆ, ਕਹਿੰਦੇ ਜੀ ਉਹ ਦੁਬਾਰਾ ਦੱਸੋ ਜਿਹੜੇ ਗੋਡੇ ਸਾਡੇ ਆਪਸ ਵਿੱਚ ਹੀ ਜੇ ਮਾੜੇ ਹੋ ਜਾਂਦੇ, ਕੜ ਕੜ ਦੀ ਆਵਾਜ਼ ਆਉਂਦੀ ਹੈ ਗੋਡਿਆਂ 'ਚੋਂ, ਹੈ ਨਾ? ਤਾਂ ਜੇ ਮਾੜਾ ਮੋਟਾ ਇੱਕ ਦੂਜੇ ਨਾਲ ਲੱਗ ਜਾਣ ਤਾਂ ਫਿਰ ਚੀਂ ਚਿੰਘਾੜਾ ਪੈ ਜਾਂਦਾ, ਹੈ ਨਾ? ਤੇ ਕਹਿੰਦੇ ਵੀ ਸਾਨੂੰ ਨੁਕਤਾ ਨਹੀਂ ਲੱਭਦਾ। ਮੈਂ ਪਹਿਲਾਂ ਹੀ ਪਾਇਆ ਹੋਇਆ, ਚਲੋ ਮੈਂ ਹੁਣ ਦੁਬਾਰਾ ਫੇਰ ਰਿਪੀਟ ਕਰਦੀ ਹਾਂ। ਤੁਸੀਂ ਵੀ ਇਹ ਕਾਪੀ ਪੈਨਸਲ ਲੈ ਕੇ ਬੈਠਿਆ ਕਰੋ ਤੇ ਹੁਣੇ ਤੁਸੀਂ ਉਹਨੂੰ ਲਿਖ ਲਓ ਦੁਬਾਰਾ। ਤੇ ਇਹ 100% ਪੱਕਾ ਹੀ ਹੈ। ਮੈਂ 100% ਕਹਿੰਦੀ ਨਹੀਂ ਹੁੰਦੀ, ਪਰ ਅੱਜ ਮੈਂ ਕਹਿ ਹੀ ਦਿੱਤਾ ਤੇ ਪੱਕਾ ਹੀ ਸਭ ਨੂੰ, ਕਿਉਂਕਿ ਮੈਨੂੰ ਕਾਲਾਂ ਆਈ ਜਾਂਦੀਆਂ ਨੇ। ਮੈਂ ਕਿਹਾ ਤੁਸੀਂ ਉਹ 'ਤੇ ਲਿਖ ਦਿਆ ਕਰੋ ਆਪਣੇ ਕਮੈਂਟਾਂ 'ਚ। ਤੇ ਕਹਿੰਦੇ ਵੀ ਠੀਕ ਆ। ਹੁਣ ਖੰਨੇ ਤੋਂ ਫੋਨ ਆਇਆ, ਕਹਿੰਦੇ ਜੀ ਮੈਂ ਬਿਲਕੁਲ ਸਹੀ ਹਾਂ। ਹੈਂ, ਇੱਕ ਇੱਧਰੋਂ ਤਰਨ ਤਾਰਨ ਕੋਲੇ ਕਿਸੇ ਨੇ ਵੀਰ ਨੇ ਲਏ ਨੇ, ਉਹ ਕਹਿੰਦੇ ਜੀ ਮੈਂ ਠੀਕ ਹਾਂ। ਤੇਜ਼ਾਬ ਤੋਂ ਮੈਂ ਠੀਕ ਹਾਂ। ਤੇਜ਼ਾਬ ਦੇ ਵਾਸਤੇ ਤਾਂ ਤੁਹਾਨੂੰ ਧਨੀਆ ਦੱਸਿਆ ਹੋਇਆ ਨਾ, ਉਹ ਕਹਿੰਦੇ ਸਾਨੂੰ ਤਾਂ ਬਹੁਤ ਫਾਇਦਾ ਹੋਇਆ, ਕਈ ਨੁਕਤਿਆਂ ਦਾ ਹੋਇਆ। ਚਲੋ ਮੈਂ ਕਿਹਾ ਜੀ ਮੈਂ ਤਾਂ ਕਿਹੜਾ ਕੁਛ ਆਪਦੇ ਕੋਲੋਂ ਦਿੱਤਾ, ਤੇ ਸੁਰਮਾ ਜ਼ਰੂਰ ਮੈਂ ਆਪਦੇ ਕੋਲੋਂ ਦਿੰਦੀ ਹਾਂ, ਉਹ ਵੀ ਮੇਰਾ 100% ਸਹੀ ਆਉਂਦਾ। ਤੇ ਲਓ ਤੁਸੀਂ ਹੁਣ ਸੁਣ ਲਓ ਗੋਡਿਆਂ ਦੇ ਦਰਦ ਤੋਂ। ਕਾਲੇ ਤਿਲ 50 ਗ੍ਰਾਮ, ਬੇਕਿੰਗ ਪਾਊਡਰ 50 ਗ੍ਰਾਮ। ਪਹਿਲਾਂ ਕੀ? ਕਾਲੇ ਤਿਲ 50 ਗ੍ਰਾਮ, ਬੇਕਿੰਗ ਪਾਊਡਰ 50 ਗ੍ਰਾਮ, ਸੂਰਜਮੁਖੀ ਦੇ ਬੀਜ 50 ਗ੍ਰਾਮ, ਗੁਲਬੰਦੀ ਬਦਾਮ 50 ਗ੍ਰਾਮ, ਪੰਜੇ ਮਗਜ 50 ਗ੍ਰਾਮ, ਫੁੱਲ ਮਖਾਣੇ 50 ਗ੍ਰਾਮ, ਕਿੱਕਰ ਦੀ ਗੂੰਦ 50 ਗ੍ਰਾਮ, ਅਲਸੀ 50 ਗ੍ਰਾਮ। ਇਹ ਅੱਠ ਚੀਜ਼ਾਂ ਨੇ। ਟੋਟਲ ਕਿੰਨਾ ਵਜਨ ਹੋ ਗਿਆ? 400 ਗ੍ਰਾਮ। ਮੈਂ ਪੁੱਛਿਆ ਸੀ ਵੀ ਕਿੰਨੇ ਕੁ ਦਾ ਆਉਂਦਾ ਹੈਗਾ, ਤੇ ਇੱਕ ਗਿਆਨਾ ਪਿੰਡ ਆ ਤਲਵੰਡੀ ਸਾਬੋ ਕੋਲੇ, ਉੱਥੇ ਭੈਣ ਕਹਿੰਦੀ ਮੈਂ ਆਪਦੇ ਬਾਪ ਨੂੰ ਬਣਾ ਕੇ ਦੇ ਕੇ ਆਈ ਹਾਂ। ਉਹ ਕਹਿੰਦੀ ਜੀ ਵੀ ਇਹਦਾ 325 ਰੁਪਏ ਲੱਗਿਆ। ਚਲੋ ਇਹ ਤਾਂ ਹੁਣ ਕਿਸੇ ਪਿੰਡ ਵੱਧ ਘੱਟ ਆਉਂਦੇ ਹੋਣਗੇ ਨਾ, ਪੰਸਾਰੀਆਂ ਨੂੰ ਪਤਾ ਹੈਗਾ, ਰੇਟ ਇੱਧਰ ਉੱਧਰ ਹੋ ਜਾਂਦਾ। ਇੰਨੇ ਕੁ ਵੈਸੇ ਲੱਗੇ ਨੇ ਤੇ ਠੀਕ ਹੋ ਗਏ। ਤੇ ਤੁਸੀਂ ਇਹਨੂੰ ਸਾਰਿਆਂ ਨੂੰ ਰਗੜ ਲਿਆ ਤੇ ਪਾਊਡਰ ਜਿਹਾ ਬਣਾ ਲਿਆ ਇਹਦਾ। ਇਹ 400 ਗ੍ਰਾਮ ਹੈ ਬਸ। ਇਹ ਤੁਸੀਂ ਪੌਣਾ ਚਮਚਾ ਦੁੱਧ ਨਾਲ, ਅੱਧਾ ਚਮਚਾ, ਪੌਣਾ ਚਮਚਾ ਰੋਜ਼ ਲੈਣਾ। ਇਹ ਖਾਂਦੇ ਖਾਂਦੇ ਹੀ ਤੁਹਾਡੇ ਗੋਡੇ ਦਰਦ ਕਰਨੋਂ ਹਟ ਜਾਣਗੇ, ਸਮਝੇ ਨਾ? ਲਓ ਹੁਣ ਇਹ ਦੁਬਾਰਾ ਇਹਨੂੰ ਜਦੋਂ ਮਰਜ਼ੀ ਹੁਣ ਲਿਖ ਕੇ ਰੱਖ ਲਓ ਜਾਂ ਵੀਡੀਓ ਖੋਲ੍ਹ ਲਿਆ ਕਰੋ, ਪਰਮਾਤਮਾ ਭਲੀ ਕਰੂਗਾ। ਕਮਰ ਦਰਦ ਵਾਲਾ ਵੀ ਦੋਏ ਨੁਕਤੇ ਅੱਜ ਪਾਤੇ ਇਹਨਾਂ, ਜਿੱਦਣ ਵਾਰੀ ਆਊ ਫਿਰ ਮੈਂ ਵਾਰੀ ਵਾਰੀ ਪਾਉਂਦੀ ਰਹਿੰਦੀ ਹਾਂ ਨਾ। ਤੇ ਲਓ ਮਾਣੋ ਇਹਨਾਂ ਨੁਕਤਿਆਂ ਦਾ ਵੀ ਆਨੰਦ ਤੇ ਆਪਣੇ ਗੀਤ ਦਾ ਵੀ ਆਨੰਦ ਮਾਣੋ, ਹੈ ਨਾ? ਤੇ ਦੱਸਿਓ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ। ਕਮੈਂਟ ਜ਼ਰੂਰ ਕਰ ਦਿਆ ਕਰੋ, ਜਦੋਂ ਕੋਈ ਠੀਕ ਹੋ ਜਾਂਦਾ ਤਾਂ ਵੀ ਕਮੈਂਟ ਕਰ ਦਿਓ। ਧੰਨਵਾਦ ਸਾਡਾ ਗੀਤ ਸੁਣਨ ਲਈ।